ਮੈਂ ਸਰਪੰਚੀ ਦੇ ਇੱਕ ਉਮੀਦਵਾਰ ਤੋਂ ਪੁੱਛਿਆ, ਮੈਂ ਕਿਹਾ, "ਬਾਈ ਜੀ, ਤੁਹਾਡਾ ਸਰਪੰਚ ਬਣਨ ਦਾ ਏਜੰਡਾ ਕੀ ਹੈ?" ਉਹ ਗੁੱਝਾ ਮੁਸਕਰਾਇਆ ਤੇ ਮੁੱਛ ਨੂੰ ਵੱਟ ਦੇ ਕੇ ਕਹਿੰਦਾ, "ਛੋਟਿਆ, ਏਜੰਡਾ ਤਾਂ ਮੁੱਛ ਦਾ ਸਵਾਲ ਹੀ ਹੈ, ਐਤਕੀਂ ਤਾਂ ਝੱਟ ਹੀ ਵੇਖਣਾ ਹੈ।" ਮੈਂ ਕਿਹਾ, "ਬਾਈ ਜੀ, ਇਹ ਮੁੱਛ ਦਾ ਸਵਾਲ ਨਹੀਂ, ਮੁੱਛ ਦਾ ਸਵਾਲ ਤਾਂ ਉਦੋਂ ਸੀ ਜਦੋਂ ਇੱਕ ਹਾਕ ਵੱਜੀ ਤੋਂ ਹਿੰਦ ਦੀ ਚਾਦਰ ਚਾਂਦਨੀ ਚੌਂਕ ਵੱਲ ਨੂੰ ਹੋ ਤੁਰੇ। ਮੁੱਛ ਦਾ ਸਵਾਲ ਤਾਂ ਉਦੋਂ ਸੀ ਜਦੋਂ ਅਨੰਦਪੁਰ 'ਚ ਬਾਜਾਂ ਵਾਲੇ ਨੇ ਬਾਜ ਮਾਰੀ ਸੀ। ਮੁੱਛ ਦਾ ਸਵਾਲ ਤਾਂ ਉਦੋਂ ਸੀ ਜਦੋਂ ਚਮਕੌਰ ਦੀ ਗੜ੍ਹੀ 'ਚੋਂ ਆਪਣੇ ਪੁੱਤ ਸਾਜ ਕੇ ਰਣ ਤੱਤੇ ਨੂੰ ਭੇਜੇ ਸੀ। ਮੁੱਛ ਦਾ ਸਵਾਲ ਤਾਂ ਉਦੋਂ ਸੀ ਜਦੋਂ 40ਆਂ ਨੇ 10 ਲੱਖ ਨੂੰ ਵਖਤ ਪਾਤਾ ਸੀ। ਅਸਲੀ ਮੁੱਛਾਂ ਇਹੋ ਜਿਹੇ ਨਕਲੀ ਸਵਾਲ ਨਹੀਂ ਚੁੱਕਦੀਆਂ, ਤੇ ਜਿਹੜੀ ਮੁੱਛ ਇਹੋ ਜਿਹੇ ਨਕਲੀ ਸਵਾਲ ਚੁੱਕੇ, ਉਹ ਅਸਲੀ ਮੁੱਛ ਨਹੀਂ ਹੁੰਦੀ।"